ਸਤਿ ਸ੍ਰੀ ਅਕਾਲ, on air ਟੀਵੀ ਦੇ ਨਾਲ ਤੁਸੀਂ ਬਣੇ ਹੋਏ ਹੋ, ਮੈਂ ਹਾਂ ਸੁਖ ਸੋਹਲ। ਸੋ ਜਿੱਥੇ ਇੱਕ ਪਾਸੇ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਸ਼ੁਰੂ ਹੋਣ ਜਾ ਰਹੀ ਹੈ, ਉੱਥੇ ਹੀ vigyan bhawan ਦੇ ਵਿੱਚ ਖੂਨ ਦੀਆਂ ਚਿੱਠੀਆਂ ਲੈ ਕੇ ਇਹ ਕਿਸਾਨ ਨੌਜਵਾਨ ਜਿਹੜੇ ਨੇ ਪਹੁੰਚੇ ਨੇ ਤੇ ਖੂਨ ਦੇ ਨਾਲ, ਆਪਣੇ ਖੂਨ ਦੇ ਨਾਲ ਇਹਨਾਂ ਨੇ ਚਿੱਠੀਆਂ ਲਿਖੀਆਂ ਨੇ ਸਰਕਾਰ ਨੂੰ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ ਤੇ ਇਹ ਕਾਨੂੰਨ ਰੱਦ ਕੀਤੇ ਜਾਣ। ਤੁਸੀਂ ਦੇਖੋ ਕਿ ਕਈ ਚਿੱਠੀਆਂ ਇਹਨਾਂ ਦੇ ਹੱਥ ਦੇ ਵਿੱਚ ਨੇ ਜਿਹੜੀਆਂ ਵੱਖ-ਵੱਖ ਲੋਕਾਂ ਵੱਲੋਂ ਲਿਖੀਆਂ ਗਈਆਂ ਨੇ ਆਪਣੇ ਖੂਨ ਦੇ ਨਾਲ। ਇੱਕ ਚਿੱਠੀ ਜਿਹੜੀ ਹੈ ਗੁਰਦੀਪ ਸਿੰਘ ਹੋਣਾ ਵੱਲੋਂ ਲਿਖੀ ਗਈ ਹੈ, ਕਵੀਸ਼ਰ ਮਨਜੀਤ ਸਿੰਘ ਹੋਣਾ ਵੱਲੋਂ ਲਿਖੀ ਗਈ ਹੈ, ਇਸੇ ਤਰੀਕੇ ਦੇ ਨਾਲ ਲਖਵੀਰ ਸਿੰਘ ਬਾਠ ਹੋਣਾ ਵੱਲੋਂ ਚਿੱਠੀ ਲਿਖੀ ਗਈ ਹੈ ਤੇ ਹੋਰ ਵੀ ਤਮਾਮ ਚਿੱਠੀਆਂ ਜਿਹੜੀਆਂ ਨੇ ਇਹਨਾਂ ਦੇ ਹੱਥ ਦੇ ਵਿੱਚ ਨੇ, ਤਰਨਜੀਤ ਸਿੰਘ ਨਮਾਣਾ, ਗੁਰਦੀਪ ਸਿੰਘ ਸਿੰਧੂ ਹੋਣੀ। ਸੋ ਇਹ ਚਿੱਠੀਆਂ ਲੈ ਕੇ ਆਉਣ ਦਾ ਮਕਸਦ ਕੀ ਹੈ? ਕਿ ਅੰਦਰ ਚਿੱਠੀਆਂ ਜਾਣਗੀਆਂ ਤੁਹਾਡੀਆਂ ਅੱਜ ਦੀ ਮੀਟਿੰਗ ਦੇ ਵਿੱਚ?
ਹਾਂਜੀ, ਇਹ ਜ਼ਰੂਰ ਚਿੱਠੀਆਂ ਜਾਣਗੀਆਂ। ਕੋਈ ਅਸੀਂ ਕੋਈ ਗਲਤ ਤਰੀਕਾ ਨਹੀਂ ਬਣਾ ਰਹੇ, ਨਾ ਕੋਈ ਕਾਨੂੰਨ ਭੰਗ ਕਰ ਰਹੇ ਹਾਂ। ਇਹ ਸਿਰਫ ਖੂਨ ਨਾਲ ਲਿਖੀਆਂ ਹੋਈਆਂ ਚਿੱਠੀਆਂ, ਇਹ ਪੂਰੀ ਮਰਿਆਦਾ ਦੇ ਵਿੱਚ ਲਿਖੀਆਂ, ਇਸ ਵਿੱਚ ਕੋਈ ਭੱਦੀ ਸ਼ਬਦਾਵਲੀ ਜਾਂ ਮਾੜੀ ਸ਼ਬਦਾਵਲੀ ਨਹੀਂ ਵਰਤੀ ਗਈ। ਇਹ ਸਾਡਾ ਹੱਕ ਬਣਦਾ ਸੀ। ਜਿਹੜੇ ਤੋਮਰ ਸਾਹਿਬ ਨੂੰ ਹੁਣ ਤੱਕ ਸਾਡੇ ਸੱਤਰ ਦੇ ਕਰੀਬ ਸ਼ਹੀਦ ਹੋ ਚੁੱਕੇ ਆ, ਪਰ ਸਰਕਾਰ ਦੇ ਉੱਤੇ ਕੋਈ ਅਸਰ ਨਹੀਂ ਉਹਨਾਂ ਸ਼ਹੀਦਾਂ ਦਾ, ਸਾਡਿਆਂ ਦਾ। ਸਾਡੀਆਂ ਇੰਨੀ ਕੀਮਤੀ ਜਾਨਾਂ ਅੱਜ ਤੱਕ ਚਲ ਗਈਆਂ ਸੱਤਰ ਦੇ ਕਰੀਬ। ਤੇ ਜਿੰਨਾ ਭਾਈ ਕਨ੍ਹਈਆ ਜੀ ਟਰਸਟ ਵੱਲੋਂ ਸਟੇਜ ਦੇ ਮਗਰ ਜਿਹੜਾ ਖੂਨਦਾਨ ਕੈਂਪ ਕਬੱਡੀ ਪਲੇਅਰਾਂ ਵੱਲੋਂ ਰਲ ਕੇ ਲਾਇਆ ਗਿਆ ਹੈਗਾ, ਉਸ ਦੇ ਵਿੱਚ ਰੋਜ਼ ਇੱਕ ਚਿੱਠੀ ਲਿਖੀ ਜਾਂਦੀ ਆ ਤੇ ਜੋ ਜਿੰਨੇ ਕਰੀਬ ਦਿਨ ਹੋ ਗਏ ਪੰਤਾਲੀ ਦੇ ਕਰੀਬ ਪੰਤਾਲੀ ਚਿੱਠੀਆਂ ਹੋ ਚੁੱਕੀਆਂ ਨੇ, ਇਹ ਜਿਹੜੀਆਂ ਅੱਜ ਆਪਾਂ ਤੋਮਰ ਸਾਹਿਬ ਨੂੰ ਪੇਸ਼ ਕਰਾਂਗੇ।
ਹੂੰ ਬਿਲਕੁਲ ਤੋਮਰ ਸਾਹਿਬ ਨੂੰ ਪੇਸ਼ ਕਰਾਂਗੇ। ਤੁਸੀਂ ਅੰਦਰ ਮੀਟਿੰਗ ਦੇ ਵਿੱਚ ਜਾਣਾ ਹੈ, ਕਿ ਇਹ ਚਿੱਠੀਆਂ ਲੈ ਕੇ ਜਾਣ ਦੀ ਇਜਾਜ਼ਤ ਤੁਹਾਨੂੰ ਦਿੱਤੀ ਜਾਵੇਗੀ?
ਦੇਖੋ, ਮੇਰੀ ਡਿਊਟੀ ਲਾਈ ਗਈ ਆ ਉਹ ਨੌਜਵਾਨ ਵੀਰਾਂ ਵੱਲੋਂ, ਮੈਂ ਤਾਂ ਪੂਰੀ ਕੋਸ਼ਿਸ਼ ਕਰਨੀ ਆ ਲਿਜਾਣ ਦੀ, ਕਿਉਂਕਿ ਉਹਨਾਂ ਦੀਆਂ ਭਾਵਨਾ ਮੇਰਾ ਫਰਜ਼ ਬਣਦਾ ਆ ਉਹਨਾਂ ਦੇ ਅੱਗੇ ਰੱਖਾਂ। ਕਿੰਨੀ ਨੌਜਵਾਨ ਵੀਰ ਸਾਡੇ ਸ਼ਾਂਤੀਪੂਰਵਕ ਢੰਗ ਨਾਲ ਆਪਣੇ ਖੂਨ ਨਾਲ ਚਿੱਠੀਆਂ ਲਿਖਣ ਤੱਕ ਮਜਬੂਰ ਹੋ ਗਏ। ਰੋਜ਼ ਇੱਕ ਜਿੱਥੇ ਉਹ ਦੇਸ਼ ਲਈ ਖੂਨ ਉੱਥੇ ਦਾਨ ਕਰ ਰਹੇ ਆ, ਨਾਲ ਇੱਕ ਚਿੱਠੀ ਵੀ ਲਿਖ ਰਹੇ ਆ। ਤੇ ਮੇਰਾ ਡਿਊਟੀ ਬਣਦੀ ਹੈ, ਸਰਕਾਰ ਨੂੰ ਵੀ ਇਹ ਚਿੱਠੀਆਂ ਲੈਣੀਆਂ ਚਾਹੀਦੀਆਂ ਤੇ ਉਹਨਾਂ ਦੀਆਂ ਭਾਵਨਾ ਨੂੰ ਸਮਝਣਾ ਚਾਹੀਦਾ।
ਇਹ ਕਿੰਨੇ ਨੌਜਵਾਨਾਂ ਵੱਲੋਂ ਚਿੱਠੀਆਂ ਲਿਖੀਆਂ ਗਈਆਂ ਨੇ?
ਦੇਖੋ ਜੀ, ਉੱਥੇ ਤਾਂ ਉਹ ਰੋਜ਼ ਇੱਕ ਲੈਟਰ ਲਿਖਦੇ, ਉੱਥੇ ਹਰ ਨੌਜਵਾਨ ਇਸ ਚੀਜ਼ ਨੂੰ ਅੱਗੇ ਆਉਣ ਨੂੰ ਤਿਆਰ ਆ। ਉੱਥੇ ਬਲੱਡ ਡੋਨੇਸ਼ਨ ਦਾ ਕੈਂਪ ਚੱਲ ਰਿਹਾ, ਉਹਦੇ ਲਈ ਵੀ ਲਾਈਨ ਲੱਗੀ ਹੁੰਦੀ ਆ, ਤਾਂ ਹਰ ਬੰਦਾ ਕਹਿੰਦਾ ਵੀ ਮੈਂ ਵੀ ਇਸ ਕੰਮ ਲਈ ਦੇਣ ਨੂੰ ਤਿਆਰ ਆ, ਤਾਂ ਮੇਰੇ ਤੋਂ ਵੀ ਲਓ, ਤਾਂ ਮੇਰਾ ਵੀ ਹਿੱਸਾ ਯੋਗਦਾਨ ਪਾਓ।
ਤੁਹਾਨੂੰ ਲੱਗਦਾ ਹੈ ਕਿ ਇਹਦਾ ਅਸਰ ਪਵੇਗਾ? ਕਿਉਂਕਿ ਹੁਣ ਤੱਕ ਇੰਨੀਆਂ ਜਾਨਾਂ ਚਲ ਗਈਆਂ, ਉਹਨਾਂ ਦੀ ਪਰਵਾਹ ਨਹੀਂ ਸਰਕਾਰ ਨੇ ਕੀਤੀ ਤੇ ਖੂਨ ਦੀਆਂ ਚਿੱਠੀਆਂ ਹੁਣ ਸਰਕਾਰ ਦੇ ਮਾੜੀ ਮੋਟੀ ਖਾਨੇ ਗੱਲ ਪਾਉਣਗੀਆਂ ਕਿ ਲੋਕ ਕਿੰਨੇ ਜਜ਼ਬਾਤੀ ਨੇ ਇਸ ਅੰਦੋਲਨ ਦੇ ਲਈ, ਇਸ ਲੜਾਈ ਦੇ ਲਈ।
ਬਿਲਕੁਲ, ਇਹ ਤੁਹਾਡੀ ਗੱਲ ਸਹੀ ਹੈ। ਸਰਕਾਰ ਅਜੇ ਤੱਕ ਤਾਂ ਸਾਨੂੰ ਬੇਫਿਕਰੀ ਲੱਗੀ ਆ। ਪਿਛਲੀ ਮੀਟਿੰਗ ਦੇ ਵਿੱਚ ਜਿਹੜਾ ਅਸੀਂ ਉਹ ਸ਼ਰਧਾਂਜਲੀਆਂ ਵੀ ਦਵਾਈਆਂ ਨਾ, ਜਿਹੜੇ ਸਾਡੇ ਵਿਛੜੇ ਆ ਕਿਸਾਨ ਵੀਰ, ਉਹ ਵੀ ਸਾਨੂੰ ਸਰਕਾਰ ਨੂੰ ਕਹਿ ਕੇ ਦਵਾਉਣੀਆਂ ਪਈਆਂ। ਸਰਕਾਰ ਨੂੰ ਇਹਨਾਂ ਦੀਆਂ ਭਾਵਨਾ ਨਾ ਦੇਖਦੇ ਹੋਏ ਜਲਦੀ ਇਸ ਮਸਲੇ ਨੂੰ ਖਤਮ ਕਰਨਾ ਚਾਹੀਦਾ ਹੈ।
ਸੋ ਬਿਲਕੁਲ ਇਹਨਾਂ ਦੇ ਹੱਥ ਦੇ ਵਿੱਚ ਵੀ ਚਿੱਠੀਆਂ ਨੇ। ਸੋ ਸੈਂਕੜੇ ਚਿੱਠੀਆਂ ਜਿਹੜੀਆਂ ਨੇ ਖੂਨ ਦੇ ਨਾਲ ਲਿਖੀਆਂ ਗਈਆਂ ਨੇ ਵੱਖ-ਵੱਖ ਨੌਜਵਾਨਾਂ ਵੱਲੋਂ ਪ੍ਰਧਾਨ ਮੰਤਰੀ ਹੋਣਾਂ ਨੂੰ ਸੰਬੋਧਨ ਕਰਦਿਆਂ ਕਿ ਇਹਦੇ 'ਚ ਦੇਖੋ ਗੁਰਬਾਣੀ ਦੀ ਲਾਈਨ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਸੋ ਹੱਕ ਪਰਾਏ ਦੀ ਗੱਲ ਵੀ ਹੋ ਰਹੀ ਹੈ ਕਿ ਸਾਡਾ ਹੱਕ ਜਿਹੜਾ ਹੈ ਉਹ ਪਰਾਇਆਂ ਨੂੰ ਨਾ ਦਿੱਤਾ ਜਾਵੇ। ਸੋ ਤੁਸੀਂ ਵੀ ਲੈ ਕੇ ਆਏ ਹੋ ਚਿੱਠੀਆਂ, ਕੀ ਮਕਸਦ ਹੋਵੇਗਾ ਸਰਕਾਰ ਤੱਕ ਇਹਨਾਂ ਚਿੱਠੀਆਂ ਦੇ ਰਾਹੀਂ ਕਿਹੜੀ ਗੱਲ ਜਿਹੜੀ ਹੈ ਪਹੁੰਚਾਈ ਜਾਵੇਗੀ?
ਸਾਡਾ ਤੇ ਸਿਰਫ ਇੱਕੋ ਹੀ ਮਕਸਦ ਆ ਜੀ ਕਿ ਸਰਕਾਰ ਤੇ ਕਿਸੇ ਨਾ ਕਿਸੇ ਤਰ੍ਹਾਂ ਆਮ ਪਬਲਿਕ ਦੀ, ਕਿਸਾਨਾਂ ਦੀ ਆਵਾਜ਼ ਪਹੁੰਚਾਈ ਜਾਵੇ ਤੇ ਜੋ ਸਾਡਾ ਯੂਥ ਸੋਚ ਰਿਹਾ ਕਿ ਹੋ ਸਕਦਾ ਪੱਥਰ ਦਿਲ ਜੋ ਸਰਕਾਰ ਨੇ ਇਸ ਵੇਲੇ ਕੀਤਾ ਹੋਇਆ ਤੇ ਸਾਡਾ ਇਹ ਬਲੱਡ ਦੇਖ ਕੇ ਹੀ ਉਹਨਾਂ ਦਾ ਜੋ ਪੱਥਰ ਵਾਲਾ ਦਿਲ ਆ ਸ਼ਾਇਦ ਪਸੀਜ ਜਾਵੇ।
ਸੋ ਪਹਿਲਾਂ ਮੀਟਿੰਗ ਤੋਂ ਪਹਿਲਾਂ ਹੀ ਸਰਕਾਰ ਦਾ ਇਹ ਬਿਆਨ ਦੇ ਦੇਣਾ ਕਿ ਅਸੀਂ ਕਾਨੂੰਨ ਨਹੀਂ ਰੱਦ ਕਰਾਂਗੇ, ਇਹਨੂੰ ਕਿਵੇਂ ਦੇਖਦੇ ਹੋ?
ਸਰ, ਉਹ ਤਾਂ ਇੱਕ ਅਸੀਂ ਇਹ ਸੋਚ ਰਹੇ ਹਾਂ ਕਿ ਉਹ ਕਿਸਾਨ ਵਿਰੋਧੀ ਨੀਤੀ ਹੀ ਵਾਲੇ ਅਪਣਾਈ ਬੈਠੇ, ਇੱਕ ਅੜੀਅਲ ਰਵੱਈਆ ਬਣਾਇਆ ਹੋਇਆ ਤੇ ਜੋ ਕਿ ਕਿਸਾਨਾਂ ਨੂੰ ਜਾਂ ਆਮ ਪਬਲਿਕ ਨੂੰ ਬਿਲਕੁਲ ਵੀ ਮਨਜ਼ੂਰ ਨਹੀਂ ਹੋਵੇਗਾ।
ਬਿਲਕੁਲ ਵੀ ਮਨਜ਼ੂਰ ਨਹੀਂ ਹੈ। ਦੂਜੇ ਪਾਸੇ ਮੀਟਿੰਗ ਸ਼ੁਰੂ ਹੋਣ ਵਾਲੀ ਹੈ, ਥੋੜੇ ਹੀ ਸਮਾਂ ਬਾਕੀ ਹੈ। ਇਹ ਮੀਟਿੰਗ ਜਿਹੜੀ ਹੈ Vigyan Bhawan ਦੇ ਵਿੱਚ ਹੋ ਰਹੀ ਹੈ। ਕਿਸਾਨ ਆਗੂ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਸੋ ਹੁਣ ਦੇਖਣਾ ਹੋਵੇਗਾ ਕਿ ਕੀ ਸਰਕਾਰ ਜਿਹੜੇ ਬਿਆਨ ਦੇ ਰਹੀ ਹੈ ਉਹਨਾਂ ਬਿਆਨਾਂ ਦੇ ਉੱਤੇ ਇਸ ਮੀਟਿੰਗ ਦੇ ਵਿੱਚ ਵੀ ਬਣੀ ਰਹਿੰਦੀ ਹੈ ਜਾਂ ਫਿਰ ਇਸ ਮੀਟਿੰਗ ਦੇ ਵਿੱਚ ਉਸ ਦਾ ਕੋਈ ਹੋਰ ਰੂਪ ਜਿਹੜਾ ਦੇਖਣ ਨੂੰ ਮਿਲਦਾ। ਤੁਸੀਂ ਦੇਖੋ ਕਿ ਨੌਜਵਾਨ ਜਜ਼ਬਾਤੀ ਹੋ ਕੇ ਸਰਕਾਰ ਨੂੰ ਆਪਣੇ ਖੂਨ ਦੇ ਨਾਲ ਚਿੱਠੀਆਂ ਲਿਖ ਰਹੇ ਨੇ, ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਕਰ ਰਹੇ ਨੇ, ਪਰ ਇਸ ਦੇ ਬਾਵਜੂਦ ਸਰਕਾਰ ਕਿਸੇ ਵੀ ਪਾਸੇ ਝੁਕਦੀ ਨਜ਼ਰ ਨਹੀਂ ਆ ਰਹੀ। ਅਜੇ ਵੀ ਅੜੀਅਲ ਰਵੱਈਆ ਜਿਹੜਾ ਹੈ ਉਹ ਬਰਕਰਾਰ ਰੱਖਿਆ ਹੋਇਆ। ਸੋ ਅੱਜ ਦੀ ਮੀਟਿੰਗ ਦੇ ਵਿੱਚ ਕੀ ਕੁਝ ਹੁੰਦਾ, ਉਸ ਬਾਰੇ ਅਸੀਂ ਲਾਈਵ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਤੁਸੀਂ ਇਦਾਂ ਹੀ ਬਣੇ ਰਹੋ। ਸਹਿਯੋਗੀ ਕੁਲਦੀਪ ਦੇ ਨਾਲ ਮੈਂ ਸੁਖ ਸੋਹਲ, on air ਟੀਵੀ।